ਕੇਸ ਕਰ ਮੈਨੂੰ ਜੇਲ੍ਹ 'ਚ ਮਾਰਨ ਦੀ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਜੇ ਤੂੰ ਕੋਈ ਕਾਰਵਾਈ ਕੀਤੀ ਤੇ ਤੈਨੂੰ ਮਾਰ ਦਾਂਗੇ ਅਸੀਂ। ਇਹ ਇੱਦਾਂ ਕਰਦੇ ਪਏ ਆ ਸਰ, ਬਹੁਤ ਜ਼ਿਆਦਾ ਧੱਕਾ ਹੁੰਦਾ ਪਿਆ ਸਰ ਸਿੱਖੀ ਨਾਲ, ਸਿੱਖ ਕੌਮ ਨਾਲ।
ਸਾਰੇ ਮਾਰ ਫੋਟੋ ਦੇਖਿਆ। ਇੱਕ ਮਿੰਟ, ਇੱਕ ਮਿੰਟ, ਹਾਂਜੀ, ਇੱਕ ਮਿੰਟ।
ਮੇਰੇ ਕੇਸ ਕਰ
ਕੋਈ ਨਹੀਂ, ਕੋਈ ਨਹੀਂ, ਜੱਜ ਸਾਹਿਬ ਨੇ ਕਿਹਾ ਹੈ ਫੋਟੋ ਕਰਨ ਲਈ। ਕੋਈ ਨਹੀਂ, ਕਰਾ ਲੈਣਗੇ। ਸਭ ਨੇ ਕਿਹਾ ਹੈ, ਚਿੰਤਾ ਨਾ ਕਰੋ।
ਮੇਰਾ ਕਹਿੰਦੇ ਮਾਰ ਦੇਣਾ ਜੀ।
ਫੋਟੋ ਕਰ ਲਈ।
ਸਾਡੇ ਨਾਲ ਪੈਸੇ ਮੰਗੇ ਸਾਡੇ ਕੋਲ, ਸਾਡੇ ਕੋਲ ਪੈਸੇ ਨਹੀਂ ਦਿੱਤੇ ਸਰ।
ਇੱਕ ਮਿੰਟ, ਸਾਈਡ ਤੇ ਹੋ ਯਾਰ।
ਮੇਰੇ ਕੇਸ ਕੱਟੇ ਨਾਲ ਬਹੁਤ ਜ਼ਿਆਦਾ ਮਾਰਿਆ। ਮੇਰੇ ਸਾਰੇ ਸਰੀਰ ਦੇ ਉੱਤੇ ਨਿਸ਼ਾਨ ਪਏ ਹੋਏ ਆ ਸਰ। ਕਿ ਮੈਨੂੰ ਜੇਲ੍ਹ 'ਚ ਮਾਰਨ ਦੀ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਜੇ ਤੂੰ ਕੋਈ ਕਾਰਵਾਈ ਕੀਤੀ ਤੇ ਤੈਨੂੰ ਮਾਰ ਦਾਂਗੇ ਅਸੀਂ। ਇਹ ਇੱਦਾਂ ਕਰਦੇ ਪਏ ਆ ਸਰ, ਬਹੁਤ ਜ਼ਿਆਦਾ ਧੱਕਾ ਹੁੰਦਾ ਪਿਆ ਸਰ ਸਿੱਖੀ ਨਾਲ, ਸਿੱਖ ਕੌਮ ਨਾਲ, ਹੋਰ ਬੰਦਿਆਂ ਨਾਲ। ਸਰ, ਮੈਂ ਇੱਕ ਪਰਚਾ ਮੇਰੇ ਤੇ ਜਦੋਂ ਅੰਦਰ ਆਇਆ, ਮੇਰੇ ਤੇ ਅੰਦਰ ਬੈਠੇ ਬੈਠਾ ਪੰਜ ਪਰਚਿਆਂ ਦੀ ਲਾਤੀ ਹੈ ਜੀ, ਗੈਂਗਸਟਰ ਬਣਾਤਾ। ਮੈਂ ਕਿਹੜੇ ਪਾਸੋਂ ਗੈਂਗਸਟਰ ਹਾਂ ਸਰ? ਮੇਰਾ ਬਾਪੂ ਪੂਰਾ ਹੋ ਗਿਆ, ਮੇਰਾ ਬ੍ਰਦਰ ਪੂਰਾ ਹੋ ਗਿਆ, ਇਕੱਲੀ ਮਾਤਾ ਘਰ ਆ, ਘਰੇ ਵੀ ਨਹੀਂ ਟਿਕਣ ਦਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਨਾਥਪੁਰ ਤੋਂ ਰਾਜਵੀਰ ਦੀ ਮਾਤਾ ਪ੍ਰਭਜੋਤ ਕੌਰ। ਮੇਰਾ ਬੱਚਾ ਬਠਿੰਡਾ ਜੇਲ੍ਹ ਵਿੱਚ ਹੈ, ਜੋ ਕਿ ਮੈਂ ਉਸ ਦੀ ਮੁਲਾਕਾਤ ਤੇ ਗਈ ਸੀ। ਉਸ ਨੇ ਮੈਨੂੰ ਚਿੱਠੀ ਔਰ ਕੇਸ ਦਿੱਤੇ ਹਨ। ਚਿੱਠੀ ਇਸ ਪ੍ਰਕਾਰ ਹੈ: ਦਾਸ ਰਾਜਵੀਰ ਸਿੰਘ, ਪੁੱਤਰ ਸੰਤੋਖ ਸਿੰਘ, ਪਿੰਡ ਨਾਥਪੁਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਇਸ ਸਮੇਂ ਮੈਂ ਕੇਂਦਰੀ ਜੇਲ੍ਹ ਬਠਿੰਡਾ ਵਿੱਚ ਵੀਹ ਸਾਲ ਦੀ ਕੈਦ ਕੱਟ ਰਿਹਾ ਹਾਂ। ਮੇਰਾ ਸਾਰਾ ਪਰਿਵਾਰ ਸਿੱਖੀ ਗੁਰਸਿੱਖ ਹੈ ਤੇ ਸਿੱਖੀ ਨੂੰ ਜਾਨ ਤੋਂ ਵੱਧ ਪਿਆਰ ਪਿਆਰ ਸਿੱਖੀ ਨੂੰ ਜਾਨ ਤੋਂ ਵੱਧ ਪਿਆਰੀ ਹੈ। ਇਸ ਪਰ ਬਠਿੰਡਾ ਜੇਲ੍ਹ ਵਿੱਚ ਜ਼ਬਰਦਸਤੀ ਮੇਰੇ ਕੇਸ ਕਤਲ ਕੀਤੇ ਗਏ ਹਨ। ਮੈਨੂੰ ਸਿੱਖ ਹੋਣ ਕਰਕੇ ਪੈਰ ਪੈਰ ਤੇ ਜਲੀਲ ਕੀਤਾ ਜਾਂਦਾ ਹੈ। ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਵੀ ਸਾਡੀ ਬੈਰਕ ਵਿੱਚ ਆ ਕੇ ਤਲਾਸ਼ੀ ਕੀਤੀ ਜਾਂਦੀ ਹੈ। ਸਾਡੇ ਦੁਮਾਲੇ ਉਤਾਰ ਕੇ ਸਾਡੀ ਤਲਾਸ਼ੀ ਕੀਤੀ ਜਾਂਦੀ ਹੈ। ਸਾਨੂੰ ਦੋ ਸਿੰਘਾਂ ਨੂੰ ਇੱਕ ਹਾਤੇ ਵਿੱਚ ਬੰਦ ਕੀਤਾ ਹੋਇਆ ਹੈ। ਸਾਨੂੰ ਰਾਤੋਂ ਸਾਨੂੰ ਹਾਤੇ ਤੋਂ ਬਾਹਰ ਨਹੀਂ ਜਾਣ ਦਿੱ ਹਾਤੇ ਤੋਂ ਬਿਲਕੁਲ ਵੀ ਬਾਹਰ ਨਹੀਂ ਜਾਣ ਦਿੱਤਾ। ਇੰਤ ਜ਼ੁਲਮ ਦੀ ਇੰਤ ਇੰਤਜ਼ਾ ਹੈ, ਇੰਤਹਾ ਹੈ। ਇੱਥੋਂ ਤੱਕ ਕਿ ਸਾਨੂੰ ਗੁਰੂ ਘਰ ਵੀ ਨਹੀਂ ਜਾਣ ਦਿੱਤਾ ਜਾਂਦਾ। ਬਠਿੰਡਾ ਜੇਲ੍ਹ ਦਾ ਪਾਣੀ ਬਹੁਤ ਗੰਦਾ ਹੈ, ਪੀਣ ਯੋਗ ਨਹੀਂ ਹੈ। ਇਸ ਲਈ ਜੇਲ੍ਹ ਦੇ ਸਾਰੇ ਹਾਤਿਆਂ ਵਿੱਚ ਫਿਲਟਰ ਲੱਗੇ ਹੋਏ ਹਨ, ਪਰ ਸਾਡੇ ਹਾਤੇ ਵਿੱਚ ਕੋਈ ਫਿਲਟਰ ਨਹੀਂ। ਬਾਥਰੂਮ ਵਾਲੀਆਂ ਟੂਟੀਆਂ ਤੋਂ ਗੰਦਾ ਪਾਣੀ ਪੀਣ ਲਈ ਅਸੀਂ ਮਜਬੂਰ ਹਾਂ। ਨਾ ਹੀ ਇੱਥੇ ਖਾਣੇ ਦਾ ਕੋਈ ਪ੍ਰਬੰਧ ਹੈ, ਨਾ ਹੀ ਕੋਈ ਦਾਰੂ ਦਾਰੂ ਦਵਾ ਦਾਰੂ ਹੈ। ਜੇਲ੍ਹ ਪ੍ਰਸ਼ਾਸਨ ਦਾ ਜਦੋਂ ਦਿਲ ਕਰਦਾ ਹੈ, ਸਾਨੂੰ ਆ ਕੇ ਟਾਰਚਰ ਕਰਦਾ ਹੈ। ਛੱਬੀ ਤਰੀਕ ਦਿਨ ਐਤਵਾਰ ਨੂੰ ਸਾਡੇ ਹਾਤੇ ਵਿੱਚ ਪੈਂਤੀ ਚਾਲੀ ਕਮਾਂਡੋ ਅਤੇ ਜੇਲ੍ਹ ਪੁਲਿਸ ਆ ਕੇ ਸਾਨੂੰ ਉਹਨਾਂ ਨੇ ਉਹਨਾਂ ਨੇ ਆਉਂਦੇ ਹੀ ਸੁਖਰਾਜ ਸਿੰਘ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਮੈਨੂੰ ਰਾਜਵੀਰ ਸਿੰਘ ਨੂੰ ਕੇਸਾਂ ਤੋਂ ਪਕੜ ਕੇ ਘਸੀਟਦੇ ਹੋਏ ਬਾਹਰ ਵਿਹੜੇ ਵਿੱਚ ਲਿਜਾ ਕੇ ਸਾਡੇ ਬੁਰੀ ਤਰ੍ਹਾਂ ਡਾਂਗਾਂ ਨਾਲ ਡਾਂਗਾਂ ਮਾਰੀਆਂ ਅਤੇ ਜ਼ਖਮੀ ਕਰ ਦਿੱਤਾ। ਮੇਰੀ ਬਹੁਤ ਬੁਰੀ ਹਾਲਤ ਹੈ। ਮੂੰਹ ਮੂੰਹ 'ਤੇ ਮੂੰਹ 'ਤੇ ਠੁੱਡ ਮਾਰੇ ਗਏ ਹਨ। ਜਲੀਲ ਜਲੀਲ ਕਰਨ ਲਈ ਮੇਰੇ ਸਿਰ ਵਿੱਚ ਚੱਪਲਾਂ ਵੀ ਮਾਰੀਆਂ ਗਈਆਂ ਹਨ ਅਤੇ ਮੈਂ ਬੇਹੋਸ਼ ਹੋ ਗਿਆ ਅਤੇ ਕਟਰ ਨਾਲ ਮੇਰੇ ਕੇਸ ਕਤਲ ਕਰ ਦਿੱਤੇ ਗਏ ਹਨ। ਮੈਂ ਬੇਹੋਸ਼ ਹੋ ਗਿਆ, ਮੈਨੂੰ ਘਸੀਟ ਕੇ ਸੁਖਰਾਜ ਕੋਲ ਕਮਰੇ ਵਿੱਚ ਸੁੱਟ ਦਿੱਤਾ। ਸੁਖਰਾਜ ਨੇ ਮੇਰੀ ਹਾਲਤ ਦੇਖ ਕੇ ਬਹੁਤ ਡਰ ਗਿਆ। ਸੁਖਰਾਜ ਨੇ ਮੇਰੇ ਕੇਸਾਂ ਵਿੱਚ ਪਾਣੀ ਪਾਇਆ ਤਾਂ ਮੈਨੂੰ ਥੋੜ੍ਹੀ ਬਹੁਤ ਹੋਸ਼ ਆਈ। ਸੁਖਰਾਜ ਨੇ ਬਹੁਤ ਗੇਟ ਖੜਕਾਇਆ, ਆਵਾਜ਼ਾਂ ਮਾਰੀਆਂ ਕਿ ਡਾਕਟਰ ਨੂੰ ਬੁਲਾਓ, ਰਾਜਵੀਰ ਮਰ ਵੀ ਸਕਦਾ ਹੈ, ਪਰ ਕਿਸੇ ਨੇ ਕੋਈ ਨਹੀਂ ਸੁਣੀ। ਮੇਰੇ ਚੂਲੇ ਅਤੇ ਲੱਕ ਵਿੱਚ ਜ਼ਖਮ ਹੋ ਗਏ ਹਨ, ਪਰ ਕਿਸੇ ਨੇ ਅਜੇ ਤੱਕ ਕੋਈ ਦਵਾ ਦਾਰੂ ਨਹੀਂ ਕੀਤਾ, ਨਾ ਕਿਸੇ ਡਾਕਟਰ ਨੇ ਕੋਈ ਚੈਕਿੰਗ ਕੀਤੀ ਹੈ। ਉਲਟਾ ਸਾਨੂੰ ਤਾਲਾ ਲਾ ਕੇ ਇੱਕ ਕਮਰੇ ਵਿੱਚ ਬੰਦ ਕੀਤਾ ਹੋਇਆ ਹੈ। ਮੈਨੂੰ ਜ਼ਖਮਾਂ ਦੀ ਕੋਈ ਪਰਵਾਹ ਨਹੀਂ, ਇਹ ਤਾਂ ਸਰਕਾਰਾਂ ਸਾਨੂੰ ਦਿੰਦੀਆਂ ਹੀ ਰਹੀਆਂ ਹਨ, ਪਰ ਪੈਰ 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 'ਤੇ ਦਿੰਦੀਆਂ ਰਹੀਆਂ ਹਨ, ਪਰ ਇਹ ਜੋ ਮੇਰੇ ਕੇਸ ਕਤਲ ਕੀਤੇ ਗਏ ਹਨ, ਇਹ ਜ਼ੁਲਮ ਦੀ ਇੰਤਹਾ ਹੈ। ਮੈਂ ਖਾਲਸਾ ਪੰਥ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਏ। ਮੇਰੇ ਕੇਸ ਕਤਲ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਇਸ ਲਈ ਸਾਨੂੰ ਇਨਸਾਫ ਦਿਵਾਇਆ ਜਾਏ। ਕਮਰੇ ਵਿੱਚ ਬੰਦ ਕੀਤਾ ਹੋਇਆ ਹੈ ਸਾਨੂੰ। ਸਿੱਖ ਸਿੱਖ ਸੰਗਤ ਦੇ ਚਰਨਾਂ ਵਿੱਚ ਫਿਰ ਬੇਨਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਮੇਰਾ ਮੈਡੀਕਲ ਕਰਵਾਇਆ ਜਾਏ। ਮੈਂ ਖੁਦ ਹੀ ਆਪਣੇ ਮਾਰਨ ਵਾਲਿਆਂ ਦੇ ਨਾਂ ਦੱਸਾਂਗਾ। ਸਿੱਖ ਪੰਥ ਦਾ ਦਾਸ ਰਾਜਵੀਰ ਸਿੰਘ, ਸਨ of Santokh Singh, ਪਿੰਡ ਨਾਥਪੁਰ, ਜ਼ਿਲ੍ਹਾ ਗੁਰਦਾਸਪੁਰ, ਬਠਿੰਡੜੀ ਬਠਿੰਡਾ ਕੇਂਦਰੀ ਜੇਲ੍ਹ।
ਹੋਰ ਤੁਸੀਂ ਕੀ ਨਾਲ ਇੱਥੇ ਮੰਗ ਕਰਦੇ ਹੈਗੇ ਹੋ?
ਮੰਗ ਇਹ ਹੋਈ ਹੈ ਵੀਰੇ ਵੀ ਇਹਨਾਂ ਨੇ ਕੋਈ ਪੰਜਾਬ ਦੇ ਵਿੱਚ ਕੋਈ ਚੱਜ ਦਾ ਬੱਚਾ ਤੇ ਰਹਿਣ ਨਹੀਂ ਦੇਣਾ। ਜਿਹੜਾ ਬੱਚਾ ਕੋਈ ਇਹਨਾਂ ਨੂੰ ਚੰਗਾ ਦਿਸਦਾ, ਨੌਜਵਾਨ ਦਿਸਦਾ ਜਾਂ ਕੋਈ ਹੱਕ ਦੀ ਗੱਲ ਕਰਨ ਵਾਲਾ ਦਿਸਦਾ, ਦੀਪ ਸਿੱਧੂ ਲਾ ਲਓ, ਤੁਸੀਂ ਆਹ ਮੂਸੇ ਵਾਲਾ ਲਾ ਲਓ, ਜਿਹੜਾ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ, ਜਾਂ ਉਹ ਕਬੱਡੀ ਖਿਡਾਰੀ ਲਾ ਲਓ। ਕੁਛ ਤੇ ਇਹਨਾਂ ਨਸ਼ਿਆਂ ਤੇ ਲਾਤੇ ਆ, ਕੁਛ ਜਿਹੜੇ ਇਹਨਾਂ ਨੂੰ ਚੋਣਵੇਂ ਦੀਦੇ ਉਹਨਾਂ ਨੂੰ ਮਾਰ ਮੁਕਾਉਣਗੇ। ਹੋਰ ਇਹਨਾਂ ਨੇ ਇਹਨਾਂ ਕੋਲ ਕੁਛ ਨਹੀਂ ਆ, ਪਰ ਇਹਨਾਂ ਨੇ ਛੱਡਣਾ ਮੇਰੇ ਬੱਚੇ ਨੂੰ ਵੀ ਨਹੀਂਗਾ। ਜਿੱਥੇ ਤੱਕ ਇਹ ਪਹੁੰਚ ਚੁੱਕੇ, ਕਦੀ ਉਹਦੀ ਪਿੱਠ ਦੇ ਉੱਤੇ ਕ੍ਰਿਮੀਨਲ ਲਿਖ ਦਿੰਦੇ ਆ, ਕਦੀ ਅੱਜ ਉਹਦੇ ਕੇਸ ਕਤਲ ਕਰ ਦਿੱਤੇ ਆ, ਉਹਦਾ ਚੂਲਾ ਭੰਨਿਆ ਹੋਇਆ, ਉਹਨੂੰ ਹੱਦ ਤੋਂ ਬਹੁਤਾ ਮਾਰਿਆ, ਮਾਰਨ ਤੋਂ ਪਿੱਛੇ ਵੀ ਕੀ ਆ। ਪਰ ਫਿਰ ਵੀ ਮੈਂ ਇੱਕ ਗੱਲ ਕਹਿਨੀ ਆ, ਮਾਰਨਾ ਤੇ ਮਾਰ ਦੇਣ, ਪਰ ਸਾਡੀ ਸਿੱਖੀ ਨੂੰ ਦਾਗ ਨਾ ਲਾਉਣ। ਸਾਨੂੰ ਸਿੱਖੀ ਸਾਨੂੰ ਜਾਨ ਤੋਂ ਵੱਧ ਪਿਆਰੀ ਹੈ। ਬਸ ਸਾਡੀ ਸਿੱਖੀ ਨੂੰ ਨਾ ਕੁਛ ਕਹਿਣ। ਤੇ ਜੇ ਮੇਰੇ ਬੱਚੇ ਦੀ ਜਾਨ ਬਚਾਉਣੀ ਚਾਹੁੰਦੇ ਸਿੱਖ ਬੰਦੀਆਂ, ਸਿੱਖ ਸਿੱਖ ਜਥੇਬੰਦੀਆਂ ਜਾਂ ਸਾਡੀ ਕੋਈ ਹਮਾਇਤ ਕਰਨਾ ਚਾਹੁੰਦਾ, ਫਿਰ ਮੇਰੇ ਬੱਚੇ ਦੀ ਇੱਥੋਂ ਜੇਲ੍ਹ ਬਦਲੀ ਕਰਵਾ ਦਿਓ, ਮੇਰੇ ਬੱਚੇ ਦਾ ਬਚਾਅ ਫੇਰ ਹੀ ਆ। ਨਹੀਂ ਤੇ ਇਹ ਜਿਹੜਾ ਇੱਥੇ ਵੈਰ ਪੈ ਪਾ ਲਿਆ ਇਹਨਾਂ ਨੇ, ਜਾਣ ਬੁੱਝ ਕੇ ਪਾਇਆ, ਕੋਈ ਗੱਲ ਤੇ ਹੈ ਤਾਂ ਕੁਛ ਨਹੀਂ ਆ। ਇੱਕ ਬੱਚਾ ਜੇਲ੍ਹ ਕੱਟਣ ਡਿਆ ਵਾ, ਆਪਣੇ ਕਮਰੇ 'ਚ ਬੈਠਾ, ਉਹਨੂੰ ਆਣ ਕੇ ਬਾਰ-ਬਾਰ ਬਾਰ-ਬਾਰ ਤੁਸੀਂ ਤੰਗ ਕਰੋਗੇ ਤੇ ਥੋੜਾ ਬਹੁਤਾ ਤੇ ਅਗਲੇ ਨੂੰ ਅਗਲਾ ਵੀ ਗਾੜੀ ਕੁਛ ਬੋਲੂਗਾ। ਜਦੋਂ ਅਗਲੇ ਨੇ ਬੋਲਣਾ, ਉਹਦੀ ਆਵਾਜ਼ ਦਬਾਉਣੀ, ਉਹਨੂੰ ਬੋਲਣ ਨਹੀਂ ਦੇਣਾ, ਫਿਰ ਉਹਨੂੰ ਮਾਰੋ, ਉਹਦੇ ਕੇਸ ਕੱਟੋ, ਇਹ ਕਰੋ, ਉਹ ਕਰੋ। ਮੈਂ ਇਹੀ ਮੰਗ ਕਰਦੀ ਹਾਂ ਕਿ ਮੇਰੇ ਬੱਚੇ ਦੀ ਜੇਲ੍ਹ ਵੀ ਬਦਲੀ ਕੀਤੀ ਜਾਵੇ।
ਤੁਹਾਡੀ ਫੈਮਿਲੀ 'ਚ ਹੋਰ ਕੋਈ?
ਕੋਈ ਨਹੀਂ, ਅਸੀਂ ਮਾਂ ਪੁੱਤ ਹਾਂ।
ਇਸ ਬੱਚੇ ਤੋਂ ਅੰਕਲ?
ਅੰਕਲ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਗਈ, ਪੌਣੇ ਦੋ ਸਾਲ ਹੋ ਗਏ ਆ। ਇੱਕ ਬੱਚਾ ਮੇਰਾ ਦੋ ਹਜ਼ਾਰ ਤੇਰਾਂ ਵਿੱਚ ਪੂਰਾ ਹੋ ਗਿਆ ਸੀ, ਉਹ ਵੀ ਗੁਰਸਿੱਖ ਸੀ।
ਹੂੰ
ਉਹਦੀਆਂ ਵੀ ਜਿੱਥੇ ਮਰਜ਼ੀ ਤਸਵੀਰਾਂ ਵੇਖ ਲਓ, ਉਹ ਵੀ ਗੁਰਸਿੱਖ ਸੀ। ਅਸੀਂ ਸਿੱਖੀ ਨੂੰ ਵੀ ਪਿਆਰ ਕਰਨ ਵਾਲੇ ਆ, ਪਰ ਇਹਨਾਂ ਨੇ ਤੇ ਨਾ ਜ਼ੁਲਮ ਦੀ ਅੱਤ ਹੀ ਕਰਤੀ ਆ, ਸਿਰੋਂ ਪਾਣੀ ਲੰਘ ਗਿਆ। ਹੁਣ ਇਤੋਂ ਗਾੜੀ ਕੁਛ ਵੀ ਨਹੀਂ ਕਹਿ ਸਕਦੇ ਜੋ ਇਹਨਾਂ ਨੇ ਸਾਡੇ ਨਾਲ ਕਰ ਦਿੱਤਾ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।